ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਚੋਪਈ ਸਾਹਿਬ ਇਕ ਅੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੀ ਦਸਮੀ ਕਾਵਯ ਬਾਸ਼ ਬੇੰਤੀ ਚੋਪਈ ਹਮਰੀ ਕਰੋ ਹਾਜ਼ਰ ਛਾ ਪੂਰਨ ਹੋਏ ਚਿਤ ਕੀ ਇੱਛਾ ਤਬ ਚਰਨਨ ਮੰਨ ਰਿਹਾ ਮਾਰਾ ਬਨਾ ਜਾਨ ਕਰੋ ਪ੍ਰਤਪਾਰ हमरे दो सवे तुम का भो आभाद मोहि बिछा हो सुखी बसे मोर परिवार सेवक सिख सब करतार मोर अच्छा निज करद करय सवे नगो आज संगरे पूर्ण होय हमारी आशा तोर भजन के रहे प्यासा तुम्हें छाड़ गोय वर दंत औ जो वर चाहूं सतो ते पाऊं सेवक सिख मारे तारिय है चोन चोन सुतरा मारे मारिया आबाद मुरवरय मरण काल का त्रासन भरय हो जो सदा हमारे पश्चात श्री हस्त जो करे और अच्छा राख लेओ मेरा अखन हारे साहिब संसाए प्यारे दीन बंधु तुन के अंततम परी छत्र दश कांता काल पर ब्रह्मा अवतरा काल पर शिव जो अवतरा काल पर कर विष्णु प्रकाश सकल काल का किया तमाशा ਜਾਉਨ ਕਾਲ ਜੋਗੀ ਸਭ ਕੀ ਉਹ ਬੇਦਰਾਜ ਬ੍ਰਹਮਾ ਜੋਤੀ ਉਹ ਜਨ ਕਾਲ ਸਭ ਲੋਕ ਸਵਾਰ ਨਮਸ਼ਕਾਰ ਤਾਹ ਹਮਾਰਾ ਜਵਨ ਕਾਲ ਸਭ ਜਗ ਤਬਨਾਇਓ ਦੇਵਤਾ ਜੈਸ਼ਣੁ ਪਜਾਇਓ ਆਦਨ ਤੇ ਕਯਾ ਉਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸ਼ਕਾਰ ਤੇ ਸਹੀ ਕੋ ਹਮਾਰੀ ਸ਼ਕਲ ਪਰਜਾ ਜਨ ਆਵਸਾਰੀ ਸਭ ਕਨ ਕੋ ਸਭ ਗੁਣ ਸੁਖ ਦਿਓ ਸਤਰਨ ਕੋ ਬਾਲ ਮੁਬਾਰਕਿਓ કડકડ ਕੇ ਅੰਦਰ ਕੀ ਜਾਣ ਤ ਭਲੇ ਬੁਰੇ ਕੀ ਪੀਰ ਪਛਾਨਤ ਸੀ ਟਿਤੇ ਕੁੰਚ ਰਿਆ ਤੁਲਾ ਸਾਪਰ ਕਿਰਪਾ ਦ੍ਰਿਸ਼ਟ ਕਰ ਗੁਲਾ ਸੰਤਨ ਦੋਖ ਪਾਇਤੇ ਦੁਖੀ ਸੁਖ ਬਾਇ ਸਾਧਨ ਕੈ ਸੂਖੀ ਹੈ ਕੇ ਕੀ ਵੀਰਮਸ਼ਾਨ ਕੜਗੜ ਕੇ ਪੜ ਪੜ ਕੀ ਜਾਣ ਜਾਵ ਕਰ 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 ਤਾਰਮ ਪਰ ਜਾ ਤਰ ਤਬ ਦੇਹ અપਾਰਾ ਜਾਵ ਕਰ ਕਰ ਤੋ ਕਭ ਤੁਮ ਮਿਲਤ ਦੇ ਦਰਸਾਓ ਜੇਤੇ ਬਦਨ ਸਿਰ ਸਵਤਾਰਿਆ ਪਾਪਨੀ ਬੂਰੂ ਚਾਰ ਤਮ ਸਭੀ ਤੇਰ ਤ ਨਿਰਾਲੁ ਜਾਣ ਤਵੇ ਦ ਭੇਦ ਅਲ ਆਲਮ ਨਿਰੰਕਾਰ ਦਰੰਭੇ ਕਾਰ ਨਰਲਾ ਬਾਧ ਨੀਰ ਨਾਦ ਸੰਪਤਾਂ ਕਾ ਮੂੜ ਉਚਾਰਤ ਭੇਦ ਜਾਂ ਕੋ ਪੇਵਣਾ 파ਵਤ ਵੇਦਾ ਤਾਂ ਕੋ ਕਰਪਾ ਹਨ ਅਨੁਮਾਨਤ ਮਹਾ ਮੂੜ ਕਜ ਭੇਦ ਨ ਜਾਣਤ ਮਹਾਂ ਦੇਵ ਕੋ ਕਹਿ ਤ ਸੁਦ ਸ਼ਿਵ ਨਿਰੰਕਾਰ ਕਾ ਚੇਨਤ ਨਹ ਭੇਵ ਆਪ ਆਪਣੇ ਬਦ ਹੈ ਜੇ ਤੀ ਬਨਤ ਬਨ ਬਨਤ ਹੋਏ ਤੇ ਤੀ ਤੁਮਰਾ ਲਖਾ ਨਾ ਜਾਏ ਪਰ ਸਾਰਾ ਕੇ ਬਿਰ ਸਜਾ ਪ੍ਰਥਮ ਸੰਸਾਰ ਇਕ ਰੂਪ ਅਨੂਪ ਸਰੂਪ ਰੰਗ ਪਿਓ ਰਾਵ ਕਈ ਭੂ ਪਾਂਡਜ ਜੇ ਰਜ ਸੇ ਤਜ ਕੀ ਨਿਉਤ ਭੁਜ ਖਾਨ ਬਾਹਰ ਰਾਚ ਦੇਨੇ ਕਹੋ ਫੂਲ ਰਾਜਾ ਹਵ ਬੈਠਾ ਕੰ ਸੁਮੜ ਬਲ ਸੰਗਰ ਕਠਾ ਸਗਰੀ ਸਿਰ ਦਿਖਾਇਆ ਚੰਬ ਵਾਜੂ ਆਦ ਸਰੂਪ ਸੰਯੰਪਵ

ਕਰ ਬਦਰ ਤੁਮ ਜਾਈ ਨਾ ਰਹੋ ਤਾਂ ਕਿਰਤਾਂ ਦਨ ਕਮਾ ਰਹੇ ਦਸਿਤ ਕਰਮੋ ਸਭ ਹੋਈ ਰੂਟ శాਸਵ ਸਕੇ ਨਾ ਕੋਈ ਇੱਕ ਵਾਰ ਜਦ ਤਮੇ ਸੁਭਾਰਾ ਕਾਲ ਫਾਸ ਤੇ ਤਾਇਓ ਬਾਰਾ ਜਨ ਨਰ ਨਾਮ ਤਿਹਾਰੂ ਕਹ ਦਰਦ ਦੁਸ਼ਟ ਦੋਗ ਤੇਰਾ ਖੜਗ ਕੇ ਤੁਮ ਉਸਰ ਤਿਹਾਰੀ ਆਪਹਾ ਦਲੇਓ ਬਾਰੀ ਸਰਬ ਠੋਰ ਮਹ ਸੁਹਾਈ ਰੂਟ ਦੋਗ ਚਲੇ ਬਚਾਈ ਸੋਈਆ ਆਏ ਗਏ ਜਾਉ ਤੇ ਤਮਰੇ ਤਉਤੇ ਕਉ ਆਖਰੇ ਨੀ ਆਨੇਉ ਰਾਮ ਰਹੀਮ ਪੁਰਾਨ ਕੁਰਾਨ ਅਨੇ ਕਮ ਮਤਿ ਇਕ ਨਾ ਮਾਨਿਉ ਸਿਮਰਿ ਸਾਧ ਸਰਬੇ ਦਸ ਬਹੁ ਭੇਦ ਕਮ ਇਕ ਨਾ ਜਾਣਿਉ ਸ੍ਰੀ ਉਸ ਪਾਨ ਕਿਰਪਾ ਤੁਮਰੀ ਕਰ ਮੈਂ ਨਾ ਕਿਉ ਸਭ ਤੈ ਵਿਖਾਨਿਉ ਧੋਇਰਾ ਸਾਗਲ ਦਵਾਰ ਖੋਲ ਛਾੜਿ ਕੇ ਗਇਉ ਤੋਹਾਰ ਦਵਾਰ ਬਾਇ ਗਏ ਕਿਲਾ ਜੀ ਉਸ ਗੋਬਿੰਦ ਦਾ ਸੁਤੋਹਾਰ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਚੋਪਈ ਸਾਹਿਬ ਇਕ ਅੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੀ ਦਸ਼ਮੀ ਕਾਵਯ ਬਾਛ ਬੇਨਤੀ ਚੋਪਈ ਹਮਰੀ ਕਰੋ ਹਾਜ਼ਰ ਅਛਾ ਪੂਰਨ ਹੋਏ ਚਿਤ ਕੀ ਇੱਛਾ ਤਬ ਚਰਨਨ ਮੰਨ ਰਿਹਾ ਹਮਾਰਾ ਬਨਾ ਜਾਣ ਕਰੋ ਪ੍ਰਤਪਾਰ سب ہے تم ہوں دھوئے بس مور وقت سکھ سب کر تار مور اچھا نج کر دے سب گواس سنگر ہے پورن ہوئے ہماری آسا پجن کی رہ پیاسا تو میں چھاڑ کوئی جو بھر چاہوں ستوں پاؤں وقت سکھ ہماری تاریہ ہے چون چون سترہ ہمارے ماریہ ہے आबाद मुरबरय मरण काल काल त्रासन भरय हो जो सुदा हमारे पश्चात श्री हस्त जो करे और अच्छा राख लेओ मेरा अखन हारे साहू संशय प्यारे दीनबंधु टुन के अंततम परी छत्र दशकंत काल पर ब्रह्मा अवतरा काल पर शिव जो अवतरा काल पर कर विष्णु प्रकाश सकल काल का किया तमाशा ਜਾ ਉਹਨ ਕਾਲ ਜੋਗੀ ਸਭ ਕੀ ਉਹ ਬੇਦਰਾਜ ਬ੍ਰਹਮਾ ਜੋਤੀ ਉਹ ਜਨ ਕਾਲ ਸਵ ਲੋਕ ਸਵਾਰ ਨਾਮ ਸ਼ਕਾਰੇ ਤਾਹ ਹਮਾਰਾ ਜਵਨ ਕਾਲ ਸਭ ਜਗ ਤਬ ਬਨਾਇਓ ਦੇਵਤਾ ਜੈਸ਼ਣੁ ਪਜਾਇਓ ਆਦਨ ਤੇ ਕਯਾ ਉਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਾਮ ਸ਼ਕਾਰ ਤੇ ਸਹੀ ਕੋ ਹਮਾਰੀ ਸ਼ਕਲ ਪਰਜਾ ਜਨ ਆਵ ਸਵਾਰੀ ਸਭ ਕਨ ਕੋ ਸਭ ਗੁਣ ਸੁਖ ਦਿਓ ਸਤਰਨ ਕੋ ਪਾਲ ਮੁ ਬਾਰਕਿਓ કડકડ ਕੇ ਅੰਦਰ ਕੀ ਜਾਣ ਤ ਭਲੇ ਬੁਰੇ ਕੀ ਪੀਰ ਪਛਾਨਤ ਸਿੱਟੇ ਕੁੰਚ ਰਿਆ ਤੁਲਾ ਸਾਪਰ ਕਿਰਪਾ ਦ੍ਰਿਸ਼ਟ ਕਰ ਫੁਲਾ ਸੰਤਨ ਦੋਖ ਪਾਇਤੇ ਦੁਖੀ ਸੁਖ ਪਾਇ ਸਾਧਨ ਕੈ ਸੁਖੀ ਹੈ ਕੇ ਕੀ ਬੀਰ ਪਛਾਨ ਕੜਗੜ ਕੇ ਪੜ ਪੜ ਕੀ ਜਾਨ ਜਾਵਰ ਕਰ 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 ਤਾਰਮ ਪਰ ਜਾ ਤਰ ਤਬ ਦੇਹ ਅਪਾਰਾ ਜਾਵ ਕਰ ਕਰ ਤੋ ਕਭ ਤੁਮ ਮਿਲ ਤਦੇ ਦਰਸਾਹੋ ਜਿਤੇ ਬਦਨ ਸੁਲਖ ਸਭ ਧਾਰੇ ਆਪ ਆਪਣੀ ਬੂਰੂ ਚਾਰੇ ਤੁਮ ਸਭੀ ਤੇ ਰਹਤ ਨਿਰਾਲੁ ਜਾਣ ਤਵੇਦ ਭੇਦ ਆਲਮ ਨਿਰੰਕਾਰ ਦਰਮਬੇਕਾਰ ਨਰਲਾ ਬਾਦ ਨੀਰ ਨਾਦ ਸੰਭਤਾਂ ਕਾ ਮੂੜ ਉਚਾਰਤ ਭੇਦ ਜਾਂਖੋ ਪੇਵਣਾ 파ਬਤ ਵੇਦਾ ਤਾਂ ਕੋ ਕਰਪਾ ਹਰ ਅਨੁਮਾਨਤ ਮਹਾ ਮੂੜ ਕਜ ਭੇਦ ਨ ਜਾਣਤ ਮਹਾਂ ਦੇਵ ਕੋ ਕਹਿ ਤੋ ਸਦਾ ਸ਼ਿਵ ਨਿਰੰਕਾਰ ਕਾ ਚੇਨ ਤਨਹਿ ਭੇਵ ਆਪ ਆਪਣੀ ਬਦ ਹੈ ਜੇ ਤੀ ਬਨਤ ਬਨ ਬਨਤ ਹੋਏ ਤੇ ਤੀ ਤੁਮਰਾ ਲਖਾ ਨਾ ਜਾਏ ਪਰ ਸਾਰਾ ਕੇ ਬਿਰ ਸਜਾ ਪ੍ਰਥਮ ਸੰਸਾਰ ਇਕ ਰੂਪ ਅਨੂਪ ਸਰੂਪ ਰੰਗ ਪਿਓ ਰਾਵ ਕਈ ਭੂ ਪਾਂਡਜ ਜੇ ਰਜ ਸੇ ਤਜ ਕੀ ਨਿ ਉਤਪੁਜ ਖਾਨ ਬਾਹਰ ਰਾਚ ਦੇਨੇ ਕਾਹ ਫੂਲ ਰਾਜਾ ਹਵ ਬੈਠਾ ਕੰ ਸੁਮੜ ਬਲ ਸੰਗਰ ਕਠਾ ਸਗਰੀ ਸਿਰ ਦਿਖਾਇਆ ਚੰਭਵਾ ਜੁਗਾ ਦੁਸਰੂਪ ਸੰਯੰਪਵ

ਕਰ ਬਾਦਰ ਤੁਮ ਜਾਈ ਨਾ ਰਹੋ ਤਾਂ ਕਿਰਤਾਂ ਤਨ ਕੋ ਮਹਰ ਹੋ ਰਹੇ ਦਸਿਤ ਕਰਮੋ ਸਭ ਹੋਈ ਰੂਟ శాਸਵ ਸਕੇ ਨਾ ਕੋਈ ਇੱਕ ਵਾਰ ਜਦ ਤਮ ਸੁਵਾਰਾ ਕਾਲ ਫਾਸ ਤੇ ਤਾਇਓ ਵਾਰਾ ਜਨ ਨਰ ਨਾਮ ਤਿਹਾਰੂ ਕਹ ਦਰਦ ਦੁਸ਼ਟ ਦੋਗ ਤੇ ਰਹਾ ਖੜਗ ਕੇ ਤੁਮ ਉਸਰ ਤਿਹਾਰੀ ਆ ਬਹਾਦਲੋ ਵਾਰੀ ਸਰਵ ਠੋਰ ਮਹ ਸੁਹਾਈ ਰੂਟ ਦੋਗ ਚਲੇ ਬਚਾਈ ਸਵਈਆ ਬਾਏ ਕਹੇ ਜਾਉਤੇ ਤਮਰੇ ਤਉਤੇ ਕਉ ਆਖ ਤਰੇ ਨੀ ਆਨੇਉ RAM ਰਹੀਮ ਪੁਰਾਨ ਕੁਰਾਨ ਅਨੇ ਕਹਿ ਮਾ ਤੇ ਕਨਾ ਮੰਨਿਓ ਸਿਮਰਲ ਸਾਜ ਤਰਵੇ ਦਸ ਸਬ ਬਹੁ ਭੇਦ ਕਮ ਇਕ ਨ ਜਾਣਿਓ ਸ੍ਰੀ ਉਸ ਪਾਨ ਕਿਰਪਾ ਤੁਮਰੀ ਕਰ ਮੈਂ ਨਾ ਕਹਿਓ ਸਭ ਤੈ ਵਿਖਾਨਿਉ ਧੋਇਰਾ ਸਾਗਲ ਦਵਾਰ ਕੋ ਸਾੜਿ ਕੇ ਗਇਓ ਤੋਹਾਰੋ ਦਵਾਰ ਬਾਇ ਕਹਿ ਕੇ ਲਾ ਜੀ ਅਸ ਗੋਬਿੰਦ ਦਾ ਸੁਤੋਹਾਰ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਚਉਪਈ ਸਾਹਿਬ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੀ ਦਸਮੀ ਕਾਵਿ ਬਾਚ ਬੇਨਤੀ ਚਉਪਈ ਹਮਰੀ ਕਰੋ ਹਾਦਰ ਛਾ ਪੂਰਨ ਹੋਏ ਚਿਤ ਕੀ ਇਛਾ ਤਬ ਚਰਨਨ ਮੰਨ ਰਹਿ ਹਮਾਰਾ ਆਪਣਾ ਜਾਨ ਕਰੋ ਪ੍ਰਤਪਾਰਾ ہم رہے تو سب ہے تم ہوں کا بھا دے بچا ہوں سکھی بس ہے مورو پریوارہ مور وقت سکھ سب کر تارا مہور اچھا نرکار نج کر ہے سب گوا سنگر ہے پورن ہوئے ہماری آسا تور پجن کی رہ پیاسا تمہیں چھاڑ کوئی ابر ہوں جو بر چاہوں ستوں تے پاؤں وقت سکھ ہماری تاریہ ہے چون چون سترہ ہمارے ماری ہے ਆਬਾਦਮੁਲ ਬਰੇ ਅਮਨ ਕਾਲ ਕਾ ਤਰਾਸ ਨ ਬਰੇ ਹੁਜੂ ਸੁਦਾ ਹਮਾਰੇ ਪਛਾ ਸ੍ਰੀ ਹਸਤ ਜੋ ਕਰੇ ਔਰ ਅੱਛਾ ਰਾਖ ਲਿਓ ਮੈ ਰਖਨ ਹਾਰੇ ਸਾਇ ਸੰਸਾਇ ਪਿਆਰੇ ਦਿਨ ਬੰਦ ਟਨ ਕੇ ਹੰਤਾ ਤਮਹ ਪੁਰੀ ਚਤਰ ਦਸ ਕੰਤਾ ਕਾਲ ਪਾਇ ਬ੍ਰਹਮ ਬੁਤਰ ਕਾਲ ਪਾਇ ਸੂਜ ਬੁਤਰ ਕਾਲ ਪਾਇ ਕਰ ਵਿਸ਼ਨੂ ਪ੍ਰਕਾਸ਼ ਸਕਲ ਕਾਲ ਕਾ ਕੀਆ ਤਮਾਸ਼ਾ ਜਾ ਉਹਨ ਕਾਲ ਜੋਗੀ ਸਭ ਕੀ ਉਹ ਬੇਦਰਾਜ ਬ੍ਰਹਮਾ ਜੋਤੀ ਉਹ ਜਨ ਕਾਲ ਸਭ ਲੋਕ ਸਵਾਰ ਨਾਮ ਸ਼ਕਾਰੇ ਤਾਹ ਹਮਾਰਾ ਜਾ ਉਹਨ ਕਾਲ ਸਭ ਜਗ ਤਬ ਬਨਾਇਓ ਦੇਵਤਾ ਜੈਸ਼ਣੁ ਪਜਾਇਓ ਆਦਨ ਤੇ ਕਯਾ ਉਤਾਰਾ ਸੋਈ ਗੁਰੂ ਸਮਝਿਓ ਹੋ ਮਹਾਰਾ ਨਾਮ ਸ਼ਕਾਰ ਤੇ ਸੇ ਕੋ ਹਮਾਰੀ ਸ਼ਕਲ ਪਰਜਾ ਜਨਿਆ ਸਵਾਰੀ ਸਭ ਕਨ ਕੋ ਸਭ ਗੁਣ ਸੁਖ ਦਿਓ ਸਤਰਨ ਕੋ ਪਾਲ ਮੁ ਬਾਰਕਿਓ ਘੜ ਘੜ ਕੇ ਅੰਤਰ ਕੀ ਜਾਣ ਤ ਭਲੇ ਬੁਰੇ ਕੀ ਪੀਰ ਪਛਾਨਤ ਸਿੱਟੇ ਕੁੰਚ ਰਿਆ ਤੁਲਾ ਸਾਪਰ ਕਿਰਪਾ ਦ੍ਰਿਸ਼ਟ ਕਰ ਬੁਲਾ ਸੰਤਨ ਦੋਖ ਪਾਇਤ ਦੁਖੀ ਸੁਖ ਪਾਇ ਸਾਧਨ ਕੈ ਸੁਖੀ ਹੈ ਕੇ ਕੀ ਬੀਰ ਪਛਾਨ ਘੜ ਘੜ ਕੇ ਪੜ ਪੜ ਕੀ ਜਾਨ ਜਾਵਰ ਕਰ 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 ਤਾਰਮ ਪਰ ਜਾ ਤਰ ਤਬ ਦੇਹ ਅਪਾਰਾ ਜਾਵ ਕਰ ਕਰ ਤੋ ਕਭ ਤੁਮ ਮਿਲ ਤ ਦੇ ਧਰ ਸਭ ਜਿਤੇ ਬਦਨ ਸੁਲ ਸਵਤਾਰ ਆਪ ਆਪਣੀ ਬੂਰੂ ਚਾਰ ਤਮ ਸਭੀ ਤੇ ਰਹਤ ਨਿਰਾਲੁ ਜਾਣ ਤਵੇ ਦੁ ਭੇਦ ਅਲ ਆਲਮ ਨਿਰੰਕਾਰ ਨਰੰਭੇਕਾਰ ਨਰਲਾ ਬਾਦ ਨੀਰ ਨਾਦ ਸੰਪਤਾਂ ਕਾ ਮੂੜ ਉਚਾਰਤ ਭੇਦ ਜਾਂ ਕੋ ਪੇਵਣਾ ਪਾਵਤ ਵੇਦਾ ਤਾਂ ਕੋ ਕਰਪਾ ਹਨ ਅਨੁਮਾਨਤ ਮਹਾ ਮੂੜ ਕਾ ਜਪੇਦ ਨ ਜਾਣਤ ਮਹਾਂ ਦੇਵ ਕੋ ਕਹਿ ਤੋ ਸਦਾ ਸ਼ਿਵ ਨਿਰੰਕਾਰ ਕਾ ਚੇਨਤ ਨਹ ਭੇਵ ਆ ਬਬ ਨੇ ਬਦ ਹੈ ਜੇ ਤੀ ਬਨਦ ਬਨ ਬਨ ਤੋਏ ਤੇ ਤੀ ਤੁਮਰਾ ਲਖਾ ਨਾ ਜਾਏ ਪਰ ਸਾਰਾ ਕੇ ਬਿਰ ਸਜਾ ਪ੍ਰਥਮ ਸੰਸਾਰ ਇਕ ਰੂਪ ਨੂਪ ਸਰੂਪ ਰੰਗ ਪਿਓ ਰਾਵ ਕਈ ਭੂ ਪਾਂਡਜ ਜੇ ਰਜ ਸੇ ਤਜ ਕਿਨੇ ਉਤਪੋਜ ਖਾਨ ਬਾਹਰ ਰਾਚ ਦੇਨੇ ਕਉ ਫੂਲ ਰਾਜਾ ਹਵ ਬੈਠਾ ਕਉ ਸੁਮੜ ਬਿਰ ਸੰਗਰ ਕਠਾ ਸਗਰੀ ਸਿਰ ਦਿਖਾਇਆ ਚੰਬਵਾ ਜੁਗਾ ਦੁਸਰੂਪ ਸੰਯਾਮ ਭਵ

ਸਰਵ ਭਦਰ ਤੁਮ ਜਾਈ ਨਾ ਰਹੋ ਤਾਂ ਕਿਤਾਬ ਤੁਨ ਕਮਾ ਰਹੋ ਰੇ ਦਸਿਤ ਕਰਮੋ ਸਭ ਹੋਈ ਰੂਟ శాਸਵ ਸਕੇ ਨਾ ਕੋਈ ਇੱਕ ਵਾਰ ਜਦ ਤੁਮ ਸੁਭਾਰਾ ਕਾਲ ਫਾਸ ਤੇ ਤਾਯੋ ਵਾਰਾ ਜਨ ਨਰ ਨਾਮ ਤਿਹਾਰੂ ਕਹ ਦਰਦ ਦੁਸ਼ਟ ਦੋਗ ਤੇ ਰਹਾ ਖੜਗ ਕੇ ਤੁਮ ਉਸਰ ਤਿਹਾਰੀ ਆ ਬਹਾਦਲੋ ਵਾਰੀ ਸਰਵ ਠੋਰ ਮਹ ਸੁਹਾਈ ਰੂਟ ਦੋਗ ਚਲੇ ਬਚਾਈ ਸਵਈਆ ਪਾਇ ਗਏ ਜਾਉ ਤੇ ਤੁਮਰੇ ਤਉਤੇ ਕੋ ਵਾਕ ਤਰੇ ਨਿਆਨਿਉ ਰਾਮ ਰਹੀਮ ਪੁਰਾਨ ਕੁਰਾਨ ਅਨੇ ਕਹਿ ਮਾ ਤੇ ਕ ਨਾ ਮੰਨਿਉ ਸਿਮਰਤ ਸਾਧ ਤਰਵੇ ਦਸਬ ਬਹੁ ਭੇਦ ਕਮ ਇਕ ਨ ਜਾਣਿਉ ਸ੍ਰੀ ਉਸ ਪਾਨਿ ਕਿਰਪਾ ਤੁਮਰੀ ਕਰ ਮੈਂ ਨਾ ਕਹਿਉ ਸਭ ਤੋ ਵਿਖਾਨਿਉ ਧੋਇਰਾ ਸਾਗਲ ਦਵਾਰ ਕੋ ਛਾੜਿ ਕੇ ਗਇਉ ਤਹਾਰੋ ਦਵਾਰ ਬਾਇ ਗਏ ਕਿਲਾ ਜਸ ਗੋਬਿੰਦ ਦਾਸ ਸੁਤੋਹਾਰ ਸਤਨਾਮੁ ਸ੍ਰੀ ਵਾਹਿਗੁਰੂ ਸਾਹਿਬ ਜੀ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਚੋਪਈ ਸਾਹਿਬ ਇੱਕ ਅੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਛੈ ਦਸਮੀ ਕਾਵਯ ਬਾਸ਼ ਬੇੰਤੀ ਚੋਪਈ ਹਮਰੀ ਕਰੋ ਹਾਜ਼ਰ ਅਛਾ ਪੂਰਨ ਹੋਏ ਚਿਤ ਕੀ ਇੱਛਾ ਤਬ ਚਰਨਨ ਮੰਨ ਰਿਹਾ ਹਮਾਰਾ ਬਨਾ ਜਾਨ ਕਰੋ ਪ੍ਰਤਪਾਰ ہم رہے تو سب ہے تم کا دھوئے ہوں سکھی بس ہے مور وقت سکھ سب کر تارا مور اچھا نرکار دے کر سب گو آس سنگر ہے پورن ہوئے ہماری آسا تور بھجن کی رہ پیاسا تمہیں چھاڑ کوئی ابر دانتیا ہوں جو بھر چاہوں ستوں تے پاؤں وقت سکھ ہماری تاریہ ہے چون چون سترہ ہمارے ماریہ ہے आबाद मुरवरय मरण का काल काल त्रात सुनवरय हो जो सुदा हमारे पश्चात श्री हस्त जो करे और अच्छा राख लेओ मेरा अखन हारे सहाय संशय प्यारे दीन बंधु टुन के अंततम परी छत्र दशकंता काल पर ब्रह्मा वोतरा काल पर शिव जो वोतरा काल पर कर विष्णु प्रकाश सकल काल का किया तमाशा ਜਾਉਣ ਕਾਲ ਜੋਗੀ ਸਭ ਕੀ ਉਹ ਬੇਦਰਾਜ ਬ੍ਰਹਮਾ ਜੋਤੀ ਉਹ ਜਮ ਕਾਲ ਸਭ ਲੋਕ ਸਵਾਰ ਨਮਸ਼ਕਾਰ ਤਾਹ ਹਮਾਰਾ ਜਾਵਣ ਕਾਲ ਸਭ ਜਗ ਤਬਨਾਇਓ ਦੇਵਤਾਜ ਜੈਸ਼ਣੁ ਪਜਾਇਓ ਆਦਨ ਤੇ ਕਯਾ ਉਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸ਼ਕਾਰ ਤੇ ਸਹੀ ਕੋ ਹਮਾਰੀ ਸ਼ਕਲ ਪਰਜਾ ਜਨਿਆ ਸਵਾਰੀ ਸਭ ਕਨ ਕੋ ਸਭ ਗੁਣ ਸੁਖ ਦਿਓ ਸਤ ਕਰਨ ਕੋ ਬਾਲ ਮੋ ਬਾਰਕਿਓ ਘੜ ਘੜ ਕੇ ਅੰਤਰ ਕੀ ਜਾਣਤਾ ਭਲੇ ਬੁਰੇ ਕੀ ਪੀਰ ਪਛਾਨਤ ਜਿ ਟਿਤੇ ਕੁੰਚਰਿਆ ਤੁਲਾ ਸਾਪਰਿ ਕਿਰਪਾ ਦ੍ਰਿਸ਼ਟ ਕਰ ਗੁਲਾ ਸੰਤਨ ਦੋਖ ਪਾਇਤ ਦੁਖੀ ਸੁਖ ਪਾਇ ਸਾਧਨ ਕੈ ਸੁਖੀ ਹੈ ਕੇ ਕੀ ਵੀਰਮਸ਼ਾਨ ਘੜ ਘੜ ਕੇ ਪੜ ਪੜ ਕੀ ਜਾਨ ਜਬ ਕਰ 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 ਤਾਰਮ ਪਰ ਜਾ ਤਰ ਤਬ ਦੇਹ ਅਪਾਰਾ ਜਬ ਕਰ ਕਰ ਤੋ ਕਭ ਤੁਮ ਮੇ ਮਿਲਤ ਦੇ ਦਰਸਾਓ ਜਿਤੇ ਬਦਨ ਸੁਲਖ ਸਭ ਧਾਰੇ ਆਪ ਆਪਣੀ ਬੂਰੂ ਚਾਰੇ ਤੁਮ ਸਭੀ ਤੇ ਰਹਤ ਨਿਰਾਲੁ ਜਾਨੁ ਤਵੇਦ ਭੇਦ ਅਰ ਆਲਮ ਨਿਰੰਕਾਰ ਗਰਮ ਬੇਕਾਰ ਨਰਲਾ ਬਾਧ ਨੀਰ ਨਾਦ ਸੰਪਤਾਂ ਕਾ ਮੂੜ ਉਚਾਰਤ ਭੇਦ ਜਾਨ ਕੋ ਭੇਵਣਾ 파ਵਤ ਵੈਦਾ ਤਾਂ ਕੋ ਕਰਪਾ ਹਨ ਅਨੁਮਾਨਤ ਮਹਾ ਮੂੜ ਕਛ ਭੇਦ ਨਾ ਜਾਨਤ ਮਹਾਂ ਦੇਵ ਕੋ ਕਹਿ ਤੋ ਸਦਾ ਸ਼ਿਵ ਨਿਰੰਕਾਰ ਕਾ ਚੇਨਤ ਨਹ ਭੇਵ ਆਵਾ ਬਨੇ ਬਦ ਹੈ ਜੇਤੀ ਬਲੰਦ ਬਨ ਬਨਤ ਹੋਇ ਤੇਤੀ ਤੁਮਰਾ ਲਖਨ ਨ ਜਾਏ ਪਰ ਸਾਰਾ ਕੇ ਬਿਰ ਸਜਾ ਪ੍ਰਥਮ ਸੰਸਾਰ ਇਕ ਰੂਪਨੁ ਪਰੂਪਰ ਰੰਗ ਭਿਉ ਰਾਵ ਕੈ ਪੂ ਪਾਂਡਜੋ ਜੈ ਰਜੋ ਸੇ ਤਜ ਕਿਨ ਉਤਪੋਜ ਖਾਨ ਬਹੋਰ ਰਾਚਰੀ ਨੇ ਕਾਉ ਪੂਲ ਰਾਜਾ ਹਵ ਬੈਠਾ ਕੰਸਮੇਂ ਬੋ ਸੰਘਰ ਕਠਾ ਸਗ੍ਰੀਸ਼ੁਰ ਦਿਖਾਇਆ ਚੰਪਵਾਜੁ ਗਾਦ ਸਰੂਪ ਸਯੰ ਭਵ आवरछा मेरी तुम करो सिख बार बार सिख संग रो जत जत वातु पाता सकल मलेश करो रणखाता जे आज तो तव सरणी परे तिन कै दुख धव मरे पुरख जोन पाग परे तिहारे ते तिन कै तुम संकट सब टारे जो कल को एक बार त्याए ताके काल निकट न है रछा होए तह सब काल अदष्ट अरत्र तत्काल ਕਿਰਪਾ ਦੇ ਤਨ ਜੈ ਨਾ ਰਹੋ ਤਾਂ ਕਿਰਤਾ ਤਨ ਕੋ ਮਾਹ ਰਹੋ ਰੇ ਦਸਿਤ ਕਰਮੋ ਸਭ ਹੋਈ ਰੂਟ శాਸਵ ਸਕੇ ਨਾ ਕੋਈ ਇੱਕ ਵਾਰ ਜਨ ਤਮੈ ਸੁਵਾਰਾ ਕਾਲ ਫਾਸ ਤੇ ਤਾਇਓ ਵਾਰਾ ਜਨ ਨਰ ਨਾਮ ਤਿਹਾਰੂ ਕਹ ਦਰਦ ਦੁਸ਼ਟ ਦੋਗ ਤੇ ਰਹਾ ਖੜਗ ਕੇ ਤੁਮੈ ਸੁਰਨ ਤਿਹਾਰੀ ਆ ਬਹਾ ਦੈ ਲੋ ਵਾਰੀ ਸਰਬ ਠੋਰ ਮਹ ਸੁਹਾਈ ਰੂਟ ਦੋਗ ਚਲੇ ਬਚਾਈ ਸੋਈਆ ਪਾਏ ਗਏ ਜਾਉ ਤੇ ਤੁਮਰੇ ਤਉਤੇ ਕੋ ਵਾਕ ਕਰੇ ਨੀ ਆਨੇਉ RAM ਰਹੀਮ ਪੁਰਾਨ ਕੁਰਾਨ ਅਨੇ ਕਹਿ ਮਾ ਤੇ ਕਨਾ ਮਾਨਿਉ ਸਿਮਰਿ ਸਾਰ ਤਰਵੇ ਦਸ ਬਹੁ ਭੇਦ ਕਮ ਇਕ ਨ ਜਾਣਿਉ ਸ੍ਰੀ ਉਸ ਪਾਨਿ ਕਿਰਪਾ ਤੁਮਰੀ ਕਰ ਮੈਂ ਨਾ ਕਹਿਉ ਸਭ ਤੈ ਵਿਖਾਨਿਉ ਧੋਇਰਾ ਸਾਗਲ ਦਵਾਰ ਕੋ ਸਾੜਿ ਕੇ ਗਏ ਤੋਹਾਰ ਦਵਾਰ ਬਾਇ ਗਏ ਕਿਲਾ ਜੀ ਉਸ ਗੋਬਿੰਦ ਦਾ ਸੁਤੋਹਾਰ ਸਤਨਾਮੁ ਸ੍ਰੀ ਵਾਹਿਗੁਰੂ ਸਾਹਿਬ ਜੀ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਚੌਪਈ ਸਾਹਿਬ ਇਕ ਅੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੀ ਦਸਮੀ ਕਾਵਯ ਬਾਝ ਬਹੰਤੀ ਚੌਪਈ ਹਮਰੀ ਕਰੋ ਹਾਜ਼ਰ ਅਛਾ ਪੂਰਨ ਹੋਏ ਚਿਤ ਕੀ ਇੱਛਾ ਤਬ ਚਰਨਨ ਮੰਨ ਰਿਹਾ ਮਾਰਾ ਆਪਣਾ ਜਾਨ ਕਰੋ ਪ੍ਰਤਪਾਰ हमरे दो सवे तुम का भो आभा दे मोहि बचा हो सुखी बसे मोर परिवार सेवक सिख सब करता मारो अच्छा निज करद करे सब नर ग्वाल संगरे पूर्ण होय हमारी आशा तोर भजन के रहे प्यासा तुम्हें छाड़ कोई अवृदान तौ जो वर चाहूं तुम ते पाऊं सेवक सिख मारे तारिय है चोन चोन सूत्र मारे मारिया आबाद मुरवरय मरण काल कर का त्रासन वरय हो जो सुदा हमारे पछा श्री हस्त जो करे और अच्छा राख लेओ मेरा अखन हारे साहू संसाए प्यारे दीन बंधु तुन के अंततम परी छत्र दश कांता काल पर ब्रह्मा अवतरा काल पर शिव जो अवतरा काल पर कर विष्णु प्रकाश सकल काल का किया तमाशा जगन काल जोगी सब की ओ बेदराज ब्रह्मा जो थी ओ जन काल सब लोक सवारा नम शिकार ताई हमारा जगन काल सब जगत बनायो देव दाई जस जा रूप जाय वादन ते कयो उतारा सोई गुरु समझे हो हमारा नम शिकार तेसे को हमारी शक्ल पर जा जन आव सवारी सब कण को सब गुण सुख दियो सतरण को पालन मुबारकियो કડકડ ਕੇ ਅੰਦਰ ਕੀ ਜਾਣਤਾ ਭਲੇ ਬੁਰੇ ਕੀ ਪੀਰ ਪਛਾਨ ਚਿੱਟੇ ਕੁੰਚਰਿਆ ਤੁਲਾ ਸਾਪਰਿ ਕਿਰਪਾ ਦੇਇ ਤਕਰ ਫੁਲਾ ਸੰਤਨ ਦੋਖ ਪਾਇਤੇ ਦੁਖੀ ਸੁਖ ਪਾਇ ਸਾਧਨ ਕੈ ਸੁਖੀ ਹੈ ਕਹਿ ਕੀ ਵੀਰਮਸ਼ਾਨ ਕੜਗੜ ਕੇ ਪੜ ਪੜ ਕੀ ਜਾਨ ਜਾਬ ਕਰ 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 ਤਾਰਾਮ ਪਰ ਜਾ ਤਰ ਤਬ ਦੇਹ ਅਪਾਰਾ ਜਾਬ ਕਰ ਕਰ ਤੋ ਕਭ ਤੁਮ ਮੈ ਮਿਲਤ ਦੇ ਤਰਸਾਉਂ ਜਿਤੇ ਬਦਨ ਸੁਰਜ ਸਵਤਾਰਿਆ ਆਪ ਆਪਣੀ ਬੂਰੂਚਾਰ ਤਮ ਸਭੀ ਤੇਰੇ ਤ ਨਿਰਾਲੁ ਜਾਣ ਤਵੇ ਦੁ ਭੇਦ ਅਲ ਆਲਮ ਨਿਰੰਕਾਰ ਗਰੰਭੇਕਾਰ ਨਰਲਾ ਬਾਦ ਨੀਰ ਨਾਦ ਸੰਪਤਾਂਕਾ ਮੂੜ ਉਚਾਰਤ ਭੇਦ ਜਾਂ ਕੋ ਭੇਵਣਾ 파ਵਤ ਵੇਦਾ ਤਾਂ ਕੋ ਕਰਪਾ ਹਨ ਅਨੁਮਾਨਤ ਮਹਾ ਮੂੜ ਕਛ ਭੇਦ ਨ ਜਾਣਤ ਮਹਾਂ ਦੇਵ ਕੋ ਕਹਿ ਤ ਸਦਾ ਸ਼ਿਵ ਨਿਰੰਕਾਰ ਕਾ ਚੇਨਤ ਨਹ ਭੇਵ ਆ ਵਬਨੇ ਬਦ ਹੈ ਜੇਤੀ ਬਨਦ ਬਿਰ ਬਿਰਤ ਹੋਇ ਤੇ ਤੀ ਤੁਮਰਾ ਲਖਾ ਨਾ ਜਾਏ ਪਰ ਸਾਰਾ ਕੇ ਬਿਰ ਸਜਾ ਪ੍ਰਥਮ ਸੰਸਾਰ ਇਕ ਰੂਪਨੁ ਪਸਰੂਪਾ ਰੰਗ ਭਿਉਰਾ ਬ ਕੈਪੂ ਪਾਂਡਜੋ ਜੈ ਰਜੋ ਸੇਤਜਕਿਨੀ ਉਤਪੁਜ ਖਾਨ ਬਾਰ ਰਾਚਰੀ ਨੇ ਕਾਹੂ ਬੋਲ ਰਾਜਾ ਹਬ ਬੈਠਾ ਕੰਸਮੇਂ ਬੋ ਸੰਕਰ ਕਾ 18 ਗ੍ਰੀਂ ਸਿਵ ਦਿਖਾਇਆ ਚੰਪਵਾਜੁ ਗਾਜੁ ਸਰੂਪ ਸਯੰ ਪਵ

ਕਰ ਬਾਦਰ ਤਨੁ ਜਾਇ ਨਾ ਰਹੋ ਤਾਂ ਕਿਰਤਾ ਤਨੁ ਕੋ ਮਾਹ ਰਹੋ ਰੇ ਦਸਿਤ ਕਰਮੋਂ ਸਫੁਈ ਰੂਟਿ ਆਸਵ ਸਕੇ ਨ ਕੋਈ ਇਕ ਵਾਰ ਜਨਤਮੈ ਸੁਬਾਰਾ ਕਾਲ ਫਾਸ ਤੇ ਤਾਇਓ ਬਾਰਾ ਜਨ ਨਰ ਨਾਮ ਤਿਹਾਰੂ ਕਹ ਦਰਦ ਦੁਸ਼ਟ ਤੋਗ ਤੇਰਾ ਖੜਗ ਕੇ ਤੁਮੈ ਉਸਲ ਤਿਹਾਰੀ ਆਪਹਾ ਦੈ ਲੋਬਾਰੀ ਸਰਬ ਠੋਰ ਮਹ ਸੁਹਾਈ ਰੂਟ ਦਉਤਿ ਲੋਬੈ ਚੈ ਸੋਬੈ ਪਾਏ ਗਏ ਜਾਉਤੇ ਤੁਮਰੇ ਤਉਤੇ ਕੋ ਵਾਕ ਤਰੇ ਨਿਆ ਨਿਉ ਰਾਮ ਰਹੀਮ ਪੁਰਾਨ ਕੁਰਾਨ ਅਨੇ ਕ ਮਤ ਇਕ ਨ ਮੰਨਿਓ ਸਿਮਰਿ ਸਾਰ ਤਰਵੇਦ ਸਬ ਬਹੁ ਭੇਦ ਕ ਮੇਕ ਨ ਜਾਣਿਓ ਸ੍ਰੀ ਉਸ ਪਾਨਿ ਕਿਰਪਾ ਤੁਮਰੀ ਕਰ ਮੈਂ ਨਾ ਕਿਓ ਸਭ ਤੋ ਬਖਾਨਿਓ ਧਾਇਰਾ ਸਾਗਲ ਦਵਾਰ ਕੋ ਛਾੜਿ ਕੇ ਗਇਓ ਤੋਹਾਰੋ ਦਵਾਰ ਬਾਇ ਗਏ ਕਿ ਰਾਜ ਅਸ ਗੋਬਿੰਦ ਦਾਸ ਸੁਤੋਹਾਰ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਚਾਪਈ ਸਾਹਿਬ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹ ਦਸਵੇਂ ਕਾਵਿਓ ਬਾਝ ਬੇਨਤੀ ਚਾਪਈ ਹਮਰੀ ਕਰੋ ਹਾਦਰ ਚਾ ਪੂਰਨ ਹੋਏ ਚਿਤ ਕੀ ਇਛਾ ਤਬ ਚਰਨਨ ਮੰਨ ਰਹਿ ਹਮਾਰਾ ਆਪਣਾ ਜਾਣ ਕਰੋ ਪ੍ਰਤਪਾਰਾ ہم ہمرے تو سب ہے تم کا ہوں آپ ہاتھ ہے بچا ہوں سکھی بس ہے مورو پریوار سیوک سکھ سب کر تارا مور اچھا نج کر در ہے سبرن کو سنگر ہے پورن ہوئے ہماری آسا تور پجن کی رہے پیاسا تمہیں چھاڑ کوئی ابر دانتیا ہوں جو بر چاہوں ستوں پاؤں سیوک سکھ ہماری تاریہ ہے چون چون سترہ ہمارے ماری ہے आबा द मुरवरय मरण काल काल त्रासन वरय हो जो सुदा हमारे पछा श्री हस्त जो करे और अच्छा राख लेओ मेरा अखन हारे साह संशय प्यारे दीन बंधु तुन के अंततम परी छत्रदस कांता काल पर ब्रह्मा पुत्र काल पर शिव जो अवतार काल पर कर विष्णु प्रकाश सकल काल का किया तमाशा ਜਾਉਣ ਕਾਲ ਜੋਗੀ ਸਭ ਕੀ ਉਹ ਬੇਦਰਾਜ ਬ੍ਰਹਮਾ ਜੋਤੀ ਉਹ ਜਮ ਕਾਲ ਸਵ ਲੋਕ ਸਵਾਰ ਨਾਮ ਸ਼ਕਾਰੇ ਤਾਹ ਹਮਾਰਾ ਜਮਨ ਕਾਲ ਸਭ ਜਗ ਤਬਨਾਇਓ ਦੇਵ ਦਾਇਜ ਜੈਸ਼ਣੁ ਪਜਾਇਓ ਆਦੰਤਿ ਕਇ ਉਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਾਮ ਸ਼ਕਾਰ ਤੇ ਸਹੀ ਕੋ ਹਮਾਰੀ ਸ਼ਕਲ ਪਰਜਾ ਜਨਿ ਆਵ ਸਵਾਰੀ ਸਵ ਕਨ ਕੋ ਸਭ ਗੁਣ ਸੁਖ ਦਿਓ ਸਤਰਨ ਕੋ ਪਾਲ ਮੁ ਬਾਰਕਿਓ કડ-કડ ਕੇ ਅੰਦਰ ਕੀ ਜਾਣਤਾ ਭਲੇ ਬੁਰੇ ਕੀ ਪੀਰ ਪਛਾਨ ਚੀਟੇ ਕੁੰਚਰਿਆ ਤੁਲਾ ਸਾਪਰ ਕਿਰਪਾ ਦੇਇ ਤਕਰ ਫੁਲਾ ਸੰਤਨ ਦੋਖ ਪਾਇਤੇ ਦੁਖੀ ਸੁਖ ਪਾਇ ਸਾਧਨ ਕੈ ਸੁਖੀ ਹੈ ਕੇ ਕੀ ਵੀਰਮਛਾਨ ਕੜ-કડ ਕੇ ਪੜ-ਪੜ ਕੀ ਜਾਣ ਜਬ ਕਰ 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 ਤਾਰਮ ਪਰ ਜਾ ਤਰ ਤਬ ਦੇਹ અપਾਰਾ ਜਬ ਕਰ ਕਰ ਤੋ ਕਭ ਤੁਮ ਮਿਲਤ ਦੇ ਦਰਸਾਹੋ ਜਿਤੇ ਬਦਨ ਸੁਖ ਸਭ ਧਾਰੇ ਆਪ ਆਪਣੀ ਬੂਜ ਉਚਾਰ ਤਮ ਸਭੀ ਤੇਰੇ ਤ ਨਿਰਾਲੁ ਜਾਨੁ ਤਵੇ ਦਪੇਦ ਅਰ ਆਲਮ ਨਿਰੰਕਾਰ ਗਰੰਭੇਕਾਰ ਨਰਲਾ ਬਾਧ ਨੀਰ ਅਨਾਦ ਸੰਪਤੰਕਾ ਮੂੜ ਉਚਾਰਤ ਭੇਦ ਜਾਨ ਕੋ ਪੇਵਣਾ 파ਬਤ ਵੈਦਾ ਤਾ ਕੋ ਕਰਪਾ ਹਨ ਅਨਮਾਨਤ ਮਹਾ ਮੂੜ ਗਜ ਭੇਦ ਨੋ ਜਾਨਤ ਮਹਾਂ ਦੇਵ ਕੋ ਕਹਿ ਤੋ ਸਦਾ ਸ਼ਿਵ ਨਿਰੰਕਾਰ ਕਾ ਚੇਨਤ ਨਹ ਭੇਵ ਆ ਬਬ ਨੇ ਬਦ ਹੈ ਜੇ ਤੀ ਬਨਦ ਬਨ ਬਨ ਤੋਏ ਤੇ ਤੀ ਤੁਮਰਾ ਲਖਾ ਨਾ ਜਾਏ ਪਰ ਸਾਰਾ ਕੇ ਬਿਰ ਸਜਾ ਪ੍ਰਥਮ ਸੰਸਾਰ ਇਕ ਰੂਪ ਅਨੂਪ ਸਰੂਪ ਰੰਗ ਪਿਓ ਰਾਵ ਕਈ ਭੂ ਪਾਂਡਜ ਜੇ ਰਜ ਸੇ ਤਜ ਕਿਨ ਉਤਪੋਜ ਖਾਨ ਬਾਰ ਰਾਚ ਦੀਨੇ ਕਾਹ ਫੂਲ ਰਾਜਾ ਹਵ ਬੈਠਾ ਕਮ ਸੁਮੜ ਬਲ ਸੰਗਰ ਕਠਾ ਸਗਰੀ ਸਿਰ ਦਿਖਾਇਆ ਚੰਬਵਾ ਜੁਗਾ ਦੁਸਰੂਪ ਸੰਯਾਮ ਭਵ

ਕਰ ਬਾਦਰ ਤੁਮ ਜਾਈ ਨਾ ਰਹੋ ਤਾਂ ਕਿਰਤਾਂ ਤਨ ਕੋ ਮਾਹ ਰਹੋ ਰੇ ਦਸਿਤ ਕਰਮੋਂ ਸਫਾਈ ਰੂਟਾ ਸਵ ਸਕੇ ਨ ਕੋਈ ਇੱਕ ਵਾਰ ਜਨਤਮੈ ਸੁਵਾਰਾ ਕਾਲ ਫਾਸ ਤੇ ਤਾਇਓ ਵਾਰਾ ਜਨ ਨਰ ਨਾਮ ਤਿਹਾਰੂ ਕਹ ਦਰਦ ਦੁਸ਼ਟ ਦੋਗ ਤੇ ਰਹਾ ਖੜਗ ਕੇ ਤੁਮੈ ਸਰਉ ਤਿਹਾਰੀ ਆ ਬਹਾਦਰੋ ਵਾਰੀ ਸਰਉ ਠੋਰ ਮਹ ਸੁਹਾਈ ਰੂਟ ਦਉ ਚਲੋ ਬੈ ਚਾਈ ਸੋ ਬਈਆ ਬਾਇ ਗਏ ਜਾਉ ਤੇ ਤੁਮਰੇ ਤਉ ਤੇ ਕੋ ਵਾਕ ਤਰੇ ਨਿਆ ਨਿਉ ਰਾਮ ਰਹੀਮ ਪੁਰਾਨ ਕੁਰਾਨ ਅਨੇ ਕਹਿ ਮਾ ਤੇ ਕਨਾ ਮੰਨਿਓ ਸਿਮਰਿ ਸਾਰ ਤਰਵੇ ਦਸ ਬਹੁ ਭੇਦ ਕਮ ਇਕ ਨ ਜਾਣਿਓ ਸ੍ਰੀ ਉਸ ਪਾਨਿ ਕਿਰਪਾ ਤੁਮਰੀ ਕਰ ਮੈਂ ਨਾ ਕਿਓ ਸਭ ਤੋ ਬਖਾਨਿਓ ਧੋਇਰਾ ਸਾਗਲ ਦਵਾਰ ਕੋ ਛਾੜਿ ਕੇ ਗਇਓ ਤਹਾਰੋ ਦਵਾਰ ਬਾਇ ਗਏ ਕਿਲਾ ਜਸ ਗੋਬਿੰਦ ਦਾਸ ਸੁਤੋ ਹਾਰ ਸਤਨਾਮ